ਉਹ ਬਹੁਤ ਵੱਡੇ ਪੱਧਰ ਤੇ ਓਏ ਰੇਡ ਪੈ ਗਈ ਓ ਬਿੱਲਿਆ।
ਕਬੱਡੀ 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 ਕਬੱਡੀ। ਮਲੇਰਕੋਟਲਾ ਨੱਚ ਉੱਠਿਆ, ਮਾਤਾ ਹਰਜੀਤ ਕੌਰ ਦਾ ਪੁੱਤਰ ਇਹ ਮਨੀ ਦਿਆ। ਜਿਨ੍ਹਾਂ ਨੇ ਦੌਰ ਚਲਾਏ ਉਹਨਾਂ ਦੇ ਦੌਰ ਨਹੀਂ ਜਾਂਦੇ, ਜਿਨ੍ਹਾਂ ਨੇ ਦੌਰ ਚਲਾਏ
ਉਹਨਾਂ ਦੇ ਦੌਰ ਨਹੀਂ ਜਾਂਦੇ। ਆਹ ਕਹਿੰਦੇ ਜੱਗੂ ਹੈ ਮੇਰੇ ਮਿੱਤਰ ਇਸ ਵੇਲੇ ਟਰਾਈ ਕਰਦਾ। ਆਹ ਜੱਗੂ ਦੀ ਟਰਾਈ ਓਏ, ਉਹ ਜੋਤਾ ਫੜ ਲਿਆ।
ਸਿਰਾ
ਮੁਬਾਰਕਬਾਦ ਹੈ। ਓ ਬੁਲਟ ਆ ਗਿਆ।
ਦੁੱਖ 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 ਦੁੱਗਾਂ ਵਾਲੇ ਖੁਸ਼ੀ ਤੋਂ ਬਾਅਦ ਇਹਨੂੰ ਦੁੱਖ ਤੋਂ ਪਿਆਰ ਵੀ ਕਮਾ ਗਿਆ ਹੈ। ਨਾਥ ਸਿੰਘਾਂ ਦਾਊਦ ਹੁਣ ਕੌਡੀ ਵਿੱਚ ਛਾ ਗਿਆ ਹੈ।
ਆਓ ਨਾਥ ਸਿੰਘਾਂ ਦਾ ਹੁਣ ਕੌਡੀ ਵਿੱਚ ਛਾ ਗਿਆ। ਆਓ ਇੱਕ ਪਾਸੇ 6 ਨੇ, ਦੂਜੇ ਪਾਸੇ 10.5 ਨੇ। ਲਾਲੀ ਕਹਿੰਦਾ ਕਬੱਡੀ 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 ਕਬੱਡੀ। ਘਾਗੇ ਵਾਲਾ ਲਾਲੀ ਕਹਿੰਦਾ 1100।
ਠੇਕੇਦਾਰ ਦਾ ਧੰਨਵਾਦ। ਲਵੀ ਕਾਂਗੇ ਵਾਲਿਆ 2000 ਹੈ, ਲਵੀ ਸਦੀ 5000 ਇੱਕ ਜੱਫੇ ਦਾ। ਆ ਛੋਟਾ ਨਾਥ ਇਹ ਅਮਰਤਾ ਮੇਰੇ ਵੀਰੋ, ਦੇਖੋ ਇੱਕ ਬੰਨੇ ਕਾਂਗੇ ਵਾਲਾ ਗੁਰਮਿੰਦਰ ਤੇ ਨਾਥ
ਬੱਲੇ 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 ਬੱਲੇ, ਆ ਆ ਇਹ ਆ ਇਹ ਆ
ਇੱਥੇ ਰੱਖ। ਛੋਟਾ ਜਾਂਦਾ ਨਾਲ ਗਿੱਲੀ, ਪਰ ਡਬਲ ਟੱਚ ਲੈਬ ਸਿੰਘ ਡੈਨੀ ਦਾ ਇਸ਼ਾਰਾ ਹੈ।
ਸਾਡੇ
ਨੰਬਰ ਪੂਰੀਆ ਸੀਸਰ ਮਾਰਚ ਮਹੀਨੇ ਚ ਮੇਰੇ ਵੀਰੋ ਪੰਜਵਾਂ ਵਿੱਚ ਵੀ ਰੌਣਕਾਂ ਇਸੇ ਤਰ੍ਹਾਂ ਲੱਗਣਗੀਆਂ।
ਸਾਡੇ
ਲਓ ਸਾਹਮਣੇ ਸਮੇਂ ਕਬੱਡੀ ਆ ਕਿਤੇ ਖੀਰਾਂ ਵਾਲੀਆ ਹਰਮਨ ਬੁਲਟ ਮੇਰੇ ਵੀਰੋ, ਬਾਬੇ ਤਰਸੇਮ ਪੰਡਾਲ ਦਾ ਪੋਤਾ ਰੈਂਬੋ ਔਰ ਬੁਲਟ, ਰੈਂਬੋ ਤੇ ਬੁਲਟ।
ਏ ਹੱਟੇ ਹੱਟੇ ਰੱਖ। ਉਧਰੋਂ ਹਰਦੀਪ ਧਾਲੀਵਾਲ, ਨਾਜ਼ਰ ਟ੍ਰੇਨਿੰਗ ਕੰਪਨੀ ਵਾਲੇ, ਬਾਈ ਟੋਨੀ ਅਮਰੀਕਾ ਜਲਾਲੀ, ਬਾਈ ਜੱਗੀ ਸੰਧੂ ਕੈਨੇਡਾ, ਉਹਨਾਂ ਵੱਲੋਂ ਪੰਮੇ ਮੋਹਾਲੀ ਦਾ ਇੱਕ ਮੋਟਰਸਾਈਕਲ ਜਿੱਤਣ ਨੂੰ ਫਿਰਦਾ ਹੈ। ਸਾਹਮਣੇ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਧਦਾ ਹੋਇਆ ਜੱਗੂ ਹੱਕ ਵਾਲੀਆ, ਪਰ ਆਹ ਵੇਖੋ ਮੋਹਾਲੀ ਵਾਲਾ ਪੰਮਾ ਅੱਜ ਹਾਰਲੇ ਦਿੱਤਾ ਗਿਆ ਹੈ। ਉਹ ਲਾੜ ਯੋਲ ਆਸਟ੍ਰੇਲੀਆ ਬਾਲਾ ਸਾਡਾ ਭਰਾ, ਉਹਦੇ ਵੱਲੋਂ ਹਾਰਲੇ ਦਿੱਤਾ ਗਿਆ ਹੈ। ਵੱਡੀ ਟੀਮ ਬਣਾਉਂਦਾ ਆਸਟ੍ਰੇਲੀਆ ਦੀ ਧਰਤੀ ਤੇ। ਆਓ 31,000 ਦੇ ਦਿਓ, 31,000 ਦੇ ਦਿਓ ਹਰਦੀਪ ਧਾਲੀਵਾਲ। ਬੈਟ ਰੇਡਰ ਨਾਥ ਸੀਹਾਂ ਦਾ ਵਾਲਾ 10 ਕਬੱਡੀਆਂ ਪਾ ਕੇ 10 ਨੰਬਰ ਪ੍ਰਾਪਤ ਕੀਤੇ ਤੇ
ਹਾਂਜੀ, ਠੀਕ ਹੈ ਜੀ। ਸੰਧੂ ਵੀਰ ਬਣ ਕੇ ਇਧਰੋਂ ਤੁਸੀਂ ਇਧਰ ਸਟੇਜ ਤੇ ਜੇ ਆ ਜਾਵੋ, ਨਾਮ ਦੇ ਦਈਏ ਆਪਾਂ ਕਰ ਲਈਏ ਸਾਰਾ ਕੁਝ।
9 ਟੱਚ 2 ਜਫੇ ਪੰਮਾ ਮੋਹਾਲੀ ਬੈਟ ਜਾਫੀ ਹੈ। ਤੇ।